ਅੱਜ ਲੜਾਈ ਕਿਸੇ ਧਰਮ ਦੀ ਦੂਸਰੇ ਧਰਮ ਨਾਲ ਨਹੀਂ, ਅੱਜ ਲੜਾਈ ਸੂਬਿਆਂ ਦੀ ਦੂਸਰੇ ਸੂਬਿਆਂ ਨਾਲ ਨਹੀਂ, ਅੱਜ ਲੜਾਈ ਆ ਲੁੱਟੇ ਜਾਣ ਵਾਲੇ ਲੋਕਾਂ ਦੀ, ਲੁਟੇਰੀਆਂ ਜਮਾਤਾਂ ਦੇ ਖਿਲਾਫ, ਅਮੀਰੀ ਤੋਂ ਬਣ ਰਹੇ ਪਾਗਲੀ ਦੇ ਪਾਰੇ ਦੇ ਖਿਲਾਫ। ਇਸ ਲਈ ਆਪਣੀ ਏਕਤਾ ਬਣਾ ਕੇ ਦਲੇਰੀ ਨਾਲ ਲੜਾਂਗੇ, ਜਿੱਤ ਲੜਨ ਵਾਲੇ ਲੋਕਾਂ ਦੀ ਹੋਵੇਗੀ। ਇਹ ਮੈਂ ਸਾਡਾ ਨਾਲ ਆਪਣੀ ਗੱਲ ਖਤਮ ਕਰਦਾ। ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਮੇਜਰ ਸਿੰਘ ਫੁੱਲਾਂ ਵਾਲਾ, ਜਿਨ੍ਹਾਂ ਨੇ ਬੜੇ ਹੀ ਜੋਸ਼ੀਲੇ ਢੰਗ ਨਾਲ ਤੁਹਾਡੇ ਸਾਹਮਣੇ ਵਿਚਾਰ ਰੱਖੇ ਨੇ। ਪ੍ਰਬੰਧਕਾਂ ਵੱਲੋਂ ਇੱਕ ਸੁਨੇਹਾ ਆਇਆ, ਜਿਹੜਾ ਕਿ ਆਪਾਂ ਫੁੱਲ ਚੜਾਉਣੇ ਨੇ ਤੇ ਆਪਣਾ ਫਰਜ਼ ਵੀ ਬਣਦਾ। ਪਰ ਫੋਟੋਆਂ ਖਿੱਚਣੀਆਂ ਨੇ, ਸਾਰੇ ਕਿਸਾਨ ਝੰਡੇ ਤਾਂਹ ਚੱਕ ਕੇ ਉੱਚੀ ਜਿਹੜੀ ਨਾਅਰੇ ਲਾਉਣਗੇ, ਮੋਦੀ ਸਰਕਾਰ ਮੁਰਦਾਬਾਦ! ਮੋਦੀ ਤੇ ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਮੋਦੀ ਤੇ ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਹੁਣ ਮੈਂ ਗੱਜੀ ਸੇਖੋਂ ਕਹੂੰਗਾ ਕਿ 7 ਮਿੰਟ ਦੀ ਉਹ ਸਾਡੇ
ਸੰਵਿਧਾਨ ਇਹ ਗੱਲ ਦੀ ਇਜਾਜ਼ਤ ਨਹੀਂ ਦਿੰਦਾ, ਦੇਸ਼ ਦੀ ਪਾਰਲੀਮੈਂਟ, ਦੇਸ਼ ਦੀ ਕੇਂਦਰੀ ਸਰਕਾਰ ਕਿਸਾਨੀ ਦੇ, ਖੇਤੀਬਾੜੀ ਦੇ ਵਿਸ਼ੇ ਉੱਤੇ, ਮੰਡੀ ਦੇ ਵਿਸ਼ੇ ਉੱਤੇ ਕਾਨੂੰਨ ਬਣਾਵੇ। ਸਾਡੇ ਸੰਵਿਧਾਨ ਦੀ ਸੱਤਵੀਂ ਸੂਚੀ, ਸੈਵਨਥ ਸ਼ਡਿਊਲ ਵਿੱਚ ਇਹ ਸਾਫ਼ ਦਰਜ ਆ। ਉਹਦੇ ਵਿੱਚ ਕੇਂਦਰ ਦੀਆਂ ਤਾਕਤਾਂ, ਕੇਂਦਰ ਦੀਆਂ ਅਧਿਕਾਰ, ਉਹ ਕੀ ਹੋਣੇ ਚਾਹੀਦੇ ਆ, ਸੂਬਿਆਂ ਦੇ ਅਧਿਕਾਰ ਤੇ ਤਾਕਤਾਂ ਕੀ ਹੋਣੀਆਂ ਚਾਹੀਦੀਆਂ ਨੇ। ਕੱਲ੍ਹ ਦੇ ਅਖਬਾਰਾਂ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਵੋਟਾਂ ਵਾਲੀਆਂ ਮਸ਼ੀਨਾਂ ਦੇ ਵਿੱਚ ਹੇਰਾਫੇਰੀ ਕਰਕੇ ਕੇਂਦਰ ਦੇ ਉੱਤੇ ਕਾਬਜ਼ ਹੁੰਦੇ ਆ, ਹਰਿਆਣੇ ਦੇ ਵਿੱਚ ਕਾਬਜ਼ ਹੋਏ ਆ, ਮਹਾਰਾਸ਼ਟਰ ਦੇ ਵਿੱਚ ਕਾਬਜ਼ ਹੋਏ ਆ। ਉਹ ਸਰਦ ਰੁੱਤ ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਗਿਆ ਔਰ ਖਤਮ ਹੋਣ ਤੋਂ ਬਾਅਦ ਇੱਕ ਅਜਿਹੀ ਤਰਮੀਮ ਕਰ ਦਿੱਤੀ ਗਈ ਜਿਹਦੇ ਨਾਲ ਇਹ ਕਹਿ ਦਿੱਤਾ ਗਿਆ ਵੀ ਜਿਹੜਾ ਦੇਸ਼ ਦਾ ਚੋਣ ਕਮਿਸ਼ਨ ਆ, ਉਹਦੇ ਵਿੱਚ ਜੋ ਕਾਗਜ਼ ਨੇ, ਉੱਥੇ ਜੋ ਰਿਕਾਰਡ ਆ, ਉਹ ਲੋਕਾਂ ਨੂੰ ਨਹੀਂ ਦਿਖਾਇਆ ਜਾ ਸਕਦਾ, ਉਹ ਅਦਾਲਤਾਂ ਦੇ ਵਿੱਚ ਪੇਸ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦਿੱਲੀ ਦੀ ਹਾਈ ਕੋਰਟ ਨੇ ਦੇਸ਼ ਦੇ ਚੋਣ ਕਮਿਸ਼ਨ ਨੂੰ ਕਿਹਾ ਸੀਗਾ, ਰਿਕਾਰਡ ਪੇਸ਼ ਉਹ ਹੁਕਮ ਤੋਂ ਤੁਰੰਤ ਬਾਅਦ ਸੱਤਾ ਹੱਦਾਂ ਪਾਰ ਕਰਦੇ ਹੋਏ ਤਾਕਤ ਜੋ ਅੱਜ ਸਾਡੇ ਦੇਸ਼ ਦੇ ਜ਼ਿਲ੍ਹਿਆਂ ਦੇ ਕੇਂਦਰਾਂ ਤੇ ਇਹ ਕਿਸਾਨਾਂ ਤੇ ਮਜ਼ਦੂਰਾਂ ਨੇ ਬਣਾਈ ਆ, ਇਹਨੂੰ ਹੋਰ ਬਲ ਦੇ ਇਹਨਾਂ ਸ਼ਬਦਾਂ ਦੇ ਨਾਲ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਚੱਲ ਰਹੇ ਕਿਸਾਨੀ ਅੰਦੋਲਨ ਦੇ ਵਿੱਚ ਸੰਗਰੂਰ ਦੀ ਸੰਯੁਕਤ ਕਿਸਾਨ ਮੋਰਚੇ ਦੀ ਟੀਮ ਵੱਲੋਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਮੰਗ ਪੱਤਰ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਦੇਣੇ ਨੇ। ਉਹਨਾਂ ਦੇ ਸਬੰਧ ਦੇ ਵਿੱਚ ਵੱਡੀ ਕਾਨਫਰੰਸ ਦਾਣਾ ਮੰਡੀ ਵਿਖੇ ਕੀਤੀ ਜਾ ਰਹੀ ਹੈ। ਸੋ ਉਹਨਾਂ ਦੇ ਦ੍ਰਿਸ਼।
ਸੀਨੀਅਰ ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਯੂਨੀਅਨ ਡਕੌਂਦਾ,
ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ
ਮੋਰਚੇ ਦੇ ਸੱਦੇ ਦੇ ਉੱਤੇ ਇਕੱਤਰ ਹੋਏ ਮੇਰੇ ਨੌਜਵਾਨ
ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ
ਭੈਣੋ, ਬੁਲਾਓ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚੱਲ ਰਹੇ ਦਿੱਲੀ ਦੇ ਕਿਸਾਨ ਬਾਰਡਰਾਂ ਦੇ ਉੱਤੇ ਧਰਨੇ ਦੀ ਸਪੋਰਟ ਦੇ ਵਿੱਚ
ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਫਿਰ ਉਹੀ
ਵੱਡਾ ਇਕੱਠ ਕੀਤਾ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ। ਉਹਨਾਂ ਦੇ ਸਮਰਥਨ ਲਈ ਦਿੱਲੀ
ਆਪਾਂ ਫੇਰ ਉਵੇਂ ਜਿਵੇਂ ਵੱਖਰੇ ਵੱਖਰੇ ਪ੍ਰੋਗਰਾਮ ਸਾਰੀਆਂ ਜਥੇਬੰਦੀਆਂ ਨੇ ਕੀਤੇ, ਪਰ ਹੁਣ ਜਿਹੜਾ ਕੇਂਦਰ ਸਰਕਾਰ ਨੇ ਆਹ ਖੇਤੀ ਨੀਤੀ ਤੇ ਖਰੜਾ ਸਾਰੇ ਸੂਬਿਆਂ ਨੂੰ ਭੇਜਿਆ, ਉਹ ਖਰੜੇ ਨੇ ਫੇਰ ਸਾਡੇ ਸਿਰ ਜੋੜ ਸ਼ੁਭ ਸ਼ਗਨ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਫੇਰ ਸਿਰ ਜੋੜ ਕੇ ਉਹ ਜਿਹੜੇ ਤਿੰਨ ਕਾਲੇ ਕਾਨੂੰਨਾਂ ਨੂੰ ਤੁਸੀਂ ਦਿੱਲੀ ਦੇ